ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਅੱਜ 19 ਜਨਵਰੀ 2025 ਦਿਨ ਐਤਵਾਰ ਦੀ ਗੱਲ ਕਰਾਂਗੇ ਆਪਾਂ ਤੇ ਗ੍ਰਹਿਾਂ ਨੂੰ ਸ਼ੁਭ ਤੇ ਸ਼ੁੱਧ, ਸ਼ੁੱਧ ਤਾਂ ਚਲੋ ਹਰ ਚੀਜ਼ ਸ਼ੁੱਧ ਹੀ ਹੈ, ਸ਼ੁੱਧ ਤੇ ਕੁਝ ਗਲਤ ਹੈ ਹੀ ਨਹੀਂ ਹੈ, ਪਰ ਗ੍ਰਹਿਾਂ ਨੂੰ ਸਹੀ ਅਸੀਂ ਨਹੀਂ ਕਰ ਸਕਦੇ, ਪਰ ਗ੍ਰਹਿਾਂ ਮੁਤਾਬਕ ਕਿਸ ਤਰ੍ਹਾਂ ਦੇ ਚੱਲ ਰਹੇ ਆ ਉਸ ਮੁਤਾਬਕ ਆਪਣੇ ਆਪ ਨੂੰ ਢਾਲ ਕੇ ਕਾਫੀ ਹੱਦ ਤੱਕ ਅਸੀਂ ਕਾਫੀ ਜ਼ਿਆਦਾ ਨੁਕਸਾਨ ਤੋਂ ਵੀ ਬਚ ਸਕਦੇ ਹਾਂ ਤੇ ਆਪਣੇ ਆਪ ਨੂੰ ਸਮਝਾ ਸਕਦੇ ਹਾਂ, ਬਈ ਅੱਜ ਮਨ ਵਾਰ-ਵਾਰ ਇਸ ਕਰਕੇ ਡਾਵਾਂ ਡੋਲ ਹੈ ਕਿਉਂਕਿ ਚੰਦਰ ਦੀ ਸਥਿਤੀ ਕਿਤੇ ਇਸ ਤਰ੍ਹਾਂ ਹੋਏਗੀ, ਨਹੀਂ ਤਾਂ ਮਨ 'ਚ ਵਿਚਾਰ ਕੱਲ੍ਹ ਕਿਉਂ ਨਹੀਂ ਆਏ, ਅੱਜ ਕਿਉਂ ਆ ਰਹੇ ਨੇ, ਹਨਾ? ਤਾਂ ਇਹ ਕਿਤੇ ਨਾ ਕਿਤੇ ਮਨ ਦੀਆਂ ਸਥਿਤੀਆਂ ਹੀ, ਚੰਦਰਮਾ ਦੀਆਂ ਸਥਿਤੀਆਂ ਹੀ, ਚੰਦਰ ਦਾ ਆਉਣਾ ਜਾਣਾ, 15 ਦਿਨ ਅਸਮਾਨ 'ਚ ਨਾ ਦਿਖਣਾ ਤੇ 15 ਦਿਨ ਦਿਖ ਦੇਣਾ, ਲੌਜਿਕ ਹੈ ਬਈ, ਸਾਇੰਸ ਹੈ। ਐਵੇਂ ਥੋੜ੍ਹਾ ਜਵਾਰ ਭਾਟਾ ਆਉਂਦਾ ਹੈ ਪੂਰਨਮਾਸ਼ੀ ਨੂੰ, ਅੱਗੇ ਪਿੱਛੇ ਕਿਉਂ ਨਹੀਂ ਪਾਣੀ ਛਾਲਾਂ ਮਾਰਦਾ? ਕਿਉਂਕਿ ਪਤਾ ਹੈ ਕਿ ਹਰ ਗ੍ਰਹਿ 'ਚ ਖਿੱਚ ਹੁੰਦੀ ਹੈ ਤੇ ਉਹ ਗ੍ਰਹਿ ਦੀ ਖਿੱਚ ਜਿਹੜੀ ਹੈ ਨਾ ਉਹੀ ਅਸਲ 'ਚ ਪ੍ਰਭਾਵ ਪਾਉਂਦੀ ਹੈ। ਜੇ ਉਹ ਪਾਣੀ 'ਤੇ ਪਾ ਸਕਦੀ ਹੈ, ਉਸਦੀ ਐਨਰਜੀ 'ਤੇ ਪਾ ਸਕਦੀ ਹੈ, ਤੇ ਇੱਥੇ ਰਹਿੰਦੇ ਇਨਸਾਨਾਂ 'ਤੇ ਕਿਉਂ ਨਹੀਂ ਪਾਊਗੀ ਬਈ? ਹਰ ਗ੍ਰਹਿ ਦਾ ਆਪਣੀ ਐਨਰਜੀ, ਹਰ ਗ੍ਰਹਿ ਦੀ ਆਪਣੀ ਖਿੱਚ ਹੈ, ਪਰ ਅਸੀਂ ਜੀ ਮੰਨਦੇ ਨਹੀਂ। ਚਲੋ ਬਹੁਤੇ ਲੋਕ ਮੰਨਦੇ ਨਹੀਂ ਤੇ ਆਪਾਂ ਮਨਾਉਣ ਲਈ ਨਹੀਂ ਬੈਠੇ, ਆਪਾਂ ਬੈਠੇ ਹਾਂ ਅਸਲ ਦੇ ਵਿੱਚ ਲੌਜਿਕ ਤੇ ਸਾਇੰਸ ਦੇ ਥਰੂ ਹਰ ਚੀਜ਼ ਨੂੰ ਪ੍ਰੂਫ ਕਰਨ ਦੇ ਲਈ। ਬਿਲਕੁਲ ਅਸਲ ਦੇ ਵਿੱਚ ਦੇਖਿਆ ਜਾਵੇ ਤਾਂ ਆਪਾਂ ਕਹਿ ਦਿੰਦੇ ਹਾਂ ਕਿ ਇੱਕ ਗੱਲ ਕਰਨ ਲੱਗੇ ਹਾਂ ਕਿ ਕਹਿੰਦੇ ਤੁਹਾਰਾ ਠੀਕ ਰਹਿਣਾ ਜ਼ਰੂਰੀ ਹੈ ਮੇਰੇ ਠੀਕ ਰਹਿਣੇ ਕੇ ਲਈ। ਉਹੀ ਗੱਲ ਹੋ ਗਈ ਨਾ ਕਿ ਤੁਹਾਰਾ ਖੁਸ਼ ਰਹਿਣਾ ਜ਼ਰੂਰੀ ਹੈ ਮੇਰੇ ਖੁਸ਼ ਹੋਣੇ ਕੇ ਲਈ। ਮਤਲਬ ਅਗਰ ਅਸੀਂ ਹਰ ਇਨਸਾਨ ਇੱਕ ਦੂਜੇ ਨਾਲ ਜੁੜੇ ਹੋਏ ਹਾਂ ਤਾਂ ਇਸੇ ਤਰ੍ਹਾਂ ਇਹ ਗ੍ਰਹਿ, ਇਹ ਸਿਤਾਰੇ, ਇਹ ਹਰ ਚੀਜ਼ ਇੱਕ ਦੂਜੇ ਨਾਲ ਜੁੜੀ ਹੋਈ ਹੈ ਤੇ ਹਰ ਚੀਜ਼ ਦਾ ਜੁੜਨਾ ਹੀ ਅਸਲ ਦੇ ਵਿੱਚ ਇਹ ਦੁਨੀਆਦਾਰੀ ਹੈ, ਇਹ ਸੱਚਾਈ ਹੈ। ਇਹਨੂੰ ਸੱਚਾਈ ਨੂੰ ਅਸੀਂ ਜਿੰਨੀ ਛੇਤੀ ਮੰਨ ਲਈਏ ਉਨੀ ਛੇਤੀ ਚੰਗਾ। ਜਦੋਂ ਨਾ ਅਸੀਂ ਉਮੀਦਾਂ, ਆਸਾਂ ਜਾਂ ਕਿਸੇ ਚੀਜ਼ ਦੀ ਕਲਪਨਾ ਕਰਨਾ ਬੰਦ ਕਰ ਦਿੰਦੇ ਹਾਂ ਤਾਂ ਅਸੀਂ ਹਰ ਤਰ੍ਹਾਂ ਦੇ ਡਰ ਤੋਂ ਮੁਕਤ ਹੋ ਜਾਂਦੇ ਹਾਂ। ਅਸੀਂ ਡਰਦੇ ਕਦੋਂ ਹਾਂ? ਜਦੋਂ ਅਸੀਂ ਇੰਟਰਸਟ 'ਚ ਹਾਂ, ਅਸੀਂ ਸ਼ੌਂਕ 'ਚ ਹਾਂ ਕਿ ਲੈ ਹੁਣ ਹੁਣ ਤੇ ਚੰਗਾ ਸਮਾਂ ਆਇਆ, ਲੈ ਹੁਣ ਹੁਣ ਕਿਤੇ ਆਹ ਨਾ ਹੋ ਜੇ, ਬਸ ਆਹੀ ਡਰ ਹੈ। ਇੱਕ ਗੱਲ ਹੋਰ ਵੀ ਹੈ, ਕਹਿੰਦੇ ਜਦੋਂ ਨਾ ਤੁਸੀਂ ਕੋਈ ਵੀ ਜਿੱਦਾਂ ਹੱਦ ਤੱਕ ਟੈਨਸ਼ਨ 'ਚ ਹੈ, ਬਹੁਤ ਹੱਦ ਤੱਕ ਟੈਨਸ਼ਨ 'ਚ ਹੈ, ਦੁੱਖ 'ਚ ਹੈ, ਤਾਂ ਉਹ ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਆ। ਬਹੁਤੇ ਲੋਕ ਖੁਦਕੁਸ਼ੀ ਜਿਹੜੀ ਸੋਚਦੇ ਆ ਉਹਨਾਂ ਬਾਰੇ ਦੱਸ ਰਹੇ ਆ ਕਿ ਅਸਲ 'ਚ ਉਹ ਖੁਦਕੁਸ਼ੀ ਕਰਨ ਲਈ ਆਪਣੇ ਆਪ ਨੂੰ ਨਹੀਂ ਮਾਰਦੇ, ਉਹ ਆਪਣੇ ਦਰਦ ਨੂੰ ਮਾਰਨਾ ਚਾਹੁੰਦੇ ਆ। ਤਾਂ ਉਹ ਦਰਦ ਨੂੰ ਮਾਰਨ ਦੇ ਲਈ ਆਪਣੇ ਆਪ ਨੂੰ ਖਤਮ ਕਰਦੇ, ਜਦ ਕਿ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਦਰਦ ਕਦੇ ਖਤਮ ਨਹੀਂ ਹੁੰਦਾ, ਦਰਦ ਨੂੰ ਖਤਮ ਸਿਰਫ ਤੁਸੀਂ ਕਰ ਸਕਦੇ ਹੋ। ਤੇ ਤੁਸੀਂ ਆਪਣੇ ਆਪ ਨੂੰ ਖਤਮ ਕਰਕੇ ਦਰਦ ਨੂੰ ਕਿਵੇਂ ਖਤਮ ਕਰ ਸਕਦੇ ਹੋ ਬਈ? ਤੁਸੀਂ ਤਾਂ ਦੂਜਿਆਂ ਲਈ ਸਗੋਂ ਦਰਦ ਕ੍ਰੀਏਟ ਕਰ ਰਹੇ ਹੋ। ਇੱਕ ਹੋਰ ਗੱਲ ਸਿਆਣੀ ਇਹ ਆ, ਸਿਆਣੇ ਕਹਿੰਦੇ ਆ ਕਿ ਜਾਣ ਵਾਲਾ ਦੁਨੀਆ 'ਚੋਂ ਨਹੀਂ ਜਾਂਦਾ, ਜਾਣ ਵਾਲਾ ਤਾਂ ਖਤਮ। ਉਸ ਤੋਂ ਬਾਅਦ ਕੌਣ ਜਾਂਦਾ? ਜਿਹੜੇ ਪਿੱਛੇ ਰਹਿ ਗਏ। ਦੁੱਖ ਕਿਹਨਾਂ ਨੂੰ ਹੁੰਦਾ? ਜਿਹੜੇ ਪਿੱਛੇ ਰਹਿ ਗਏ। ਤਾਂ ਇਸ ਕਰਕੇ ਆਪਣੇ ਮਨੋਬਲ ਨੂੰ ਵਧਾ ਕੇ ਹਰ ਸਿਚੁਏਸ਼ਨ ਵਿੱਚ, ਹਰ ਹਾਲਾਤ ਵਿੱਚ ਉਸ ਦਰਦ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੋ, ਨਾ ਕਿ ਆਪਣੇ ਆਪ ਨੂੰ ਖਤਮ ਕਰਨ ਦੀ। ਕਿਉਂ ਗੱਲ ਕੀਤੀ ਆਪਾਂ ਇਹ? ਉਹ ਕਿਹਾ ਨਾ, ਤੇਰਾ ਖੁਸ਼ ਰਹਿਣਾ ਬਹੁਤ ਜ਼ਰੂਰੀ ਹੈ ਮੇਰੇ ਖੁਸ਼ ਰਹਿਣੇ ਕੇ ਲਈ। ਤਾਂ ਸੋਚਿਆ ਕਰੋ ਜਦਾ ਕਿਹਨੂੰ ਫਰਕ ਪੈਂਦਾ। ਇਹ ਕਦੇ ਆਪਣੇ ਦਿਮਾਗ 'ਚ ਨਹੀਂ ਲਿਆਉਣਾ ਕਿ ਕੋਈ ਮੈਨੂੰ ਬੋਲ ਰਿਹਾ ਤੇ ਇਹਨੂੰ ਕੋਈ ਫਰਕ ਹੀ ਨਹੀਂ ਪੈਂਦਾ। ਬੜੇ ਬੜੇ ਬੱਚਿਆਂ ਦੇ ਅੱਜ ਕੱਲ੍ਹ ਬੜਾ ਦਿਮਾਗ 'ਚ ਆ ਜਾਂਦਾ ਕਈ ਵਾਰੀ ਕਿ ਸਾਨੂੰ ਆਹ ਚੀਜ਼ ਨਹੀਂ ਦਿੰਦੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਮੇਰੀ ਖੁਸ਼ੀ ਨਾਲ। ਯਾਰ, ਚੀਜ਼ਾਂ ਨਾਲ ਥੋੜ੍ਹੀਆਂ ਬੱਚੇ ਖੁਸ਼ੀਆਂ ਜੁੜੀਆਂ, ਖੁਸ਼ੀਆਂ ਜੁੜੀਆਂ ਹੋਈਆਂ ਨੇ ਤੁਹਾਡੇ ਪੇਰੈਂਟਸ ਦੀ ਮਜਬੂਰੀ ਤੇ ਉਹਨਾਂ ਨੂੰ ਸਮਝਣ ਨਾਲ। ਉਹ ਤੇ ਹਰ ਹਾਲਤ 'ਚ, ਹਰ ਪੇਰੈਂਟਸ, ਹਰ ਮਾਤਾ ਪਿਤਾ ਹਰ ਹਾਲਤ 'ਚ ਆਪਣੇ ਬੱਚਿਆਂ ਨੂੰ ਖੁਸ਼ ਦੇਖਣਾ ਚਾਹੁੰਦਾ ਹੈ, ਖੁਸ਼ ਰੱਖਣਾ ਚਾਹੁੰਦਾ ਹੈ, ਆਪਣੀ ਹੱਦ ਤੋਂ ਜ਼ਿਆਦਾ ਉਹਨਾਂ ਦਾ ਕਰਦਾ। ਵੈਸੇ ਮੈਂ ਤਾਂ ਇਹ ਦੇਖਿਆ ਆਪਣੇ ਆਲੇ ਦੁਆਲੇ ਕਿ ਪੇਰੈਂਟਸ ਆਪਣੇ ਕਈ ਵਾਰੀ ਗੁੰਜਾਇਸ਼ ਨਹੀਂ ਹੁੰਦੀ, ਚੱਲ ਕੋਈ ਨਾ ਜੀ ਕਰ ਲਾਂਗੇ। ਹਾਂ, ਇਹ ਠੀਕ ਹੈ, ਓਕੇ, ਕਈ ਵਾਰੀ ਹੁੰਦਾ ਕਿ ਮਾਤਾ ਪਿਤਾ ਦੇ ਹਾਲਾਤ ਉੱਦਾਂ ਦੇ ਨਹੀਂ ਹੁੰਦੇ ਜਾਂ ਉਹਨਾਂ ਦੀ ਭਾਸ਼ਾ ਥੋੜ੍ਹੀ ਸਖਤ ਹੁੰਦੀ ਹੈ ਜਾਂ ਉਹ ਮਤਲਬ ਕਿ ਕੁਝ ਚੀਜ਼ਾਂ ਨੂੰ ਬਹੁਤ ਡਿਲੇ ਕਰ ਦਿੰਦੇ ਆ, ਅਤੇ ਬੱਚਿਆਂ ਦੇ ਇੱਕੋ ਹੀ ਸਵਾਲ, ਕੀ ਕੀਤਾ ਸਾਡੇ ਲਈ? ਜਦੋਂ ਜ਼ਰੂਰਤ ਸੀ ਉਦੋਂ ਤੇ ਕੀਤਾ ਨਹੀਂ, ਅਤੇ ਫਿਰ ਕਰਨ ਦਾ ਕੀ ਫਾਇਦਾ? ਦੱਸੋ ਕਿੰਨੀ ਆਸਾਨੀ ਨਾਲ ਤੁਸੀਂ ਕਹਿ ਦਿੰਦੇ ਹੋ ਜਾਂ ਬੱਚੇ ਕਹਿ ਦਿੰਦੇ ਆ ਆਪਣੇ ਮਾਤਾ ਪਿਤਾ ਨੂੰ ਜਾਂ ਅਸੀਂ ਦੂਜੇ ਨੂੰ ਕਹਿ ਦਿੰਦੇ ਹਾਂ ਬੜੀ ਛੇਤੀ। ਸੱਚ ਜਾਣੋ, ਕਦੇ ਆਪਣੇ ਹਾਲਾਤ ਤੇ ਆਪਣੇ ਆਪ ਨੂੰ ਉਸ ਸਿਚੁਏਸ਼ਨ 'ਚ ਖੜ੍ਹਾ ਕਰਕੇ ਦੇਖੋ। ਪਰ ਇਹ ਹੈ ਨਾ, ਕੁਦਰਤ ਹੈ, ਆਪਾਂ ਕਿਸੇ ਨੂੰ ਬਲੇਮ ਨਹੀਂ ਦਿੰਦੇ। ਜੋ ਕੋਈ ਜਿਸ ਤਰ੍ਹਾਂ ਦਾ ਵੀ ਹੈ, ਉਸਨੂੰ ਉਸ ਤਰ੍ਹਾਂ ਦਾ ਕੁਦਰਤ ਨੇ ਬਣਾਇਆ। ਜਿੱਦਾਂ ਆਪਾਂ ਕੱਲ੍ਹ ਗੱਲ ਕੀਤੀ ਸੀ ਨਾ ਕਿ ਦੂਸਰੇ ਨੂੰ ਬਦਲਣਾ ਬਹੁਤ ਔਖਾ ਹੈ, ਨਹੀਂ ਬਦਲ ਸਕਦੇ। ਜੋ ਮਿੱਟੀ ਕੁਦਰਤ ਨੇ ਲਾਤੀ, ਉਹਨੂੰ ਕੁਰੇਦ ਕੁਰੇਦ ਕੇ ਕਿਹੜਾ ਲਾ ਲੂ ਆਪਣੀ ਸ਼ੇਪ ਮੁਤਾਬਕ, ਕਿਹੜਾ ਕਿਸੇ ਨੂੰ ਬਣਾ ਲੂ। ਕੌਣ ਹੈ ਬਈ ਕਿਸੇ ਦਾ ਗੁਲਾਮ? ਕੋਈ ਨਹੀਂ ਹੈ। ਅੱਛਾ, ਗੁਲਾਮੀ ਵੀ ਫਿਰ ਥੋੜ੍ਹੀ ਦੇਰ ਦੀ ਹੈ। ਜੇ ਕੋਈ ਤੁਹਾਡੇ ਇਸ਼ਾਰੇ 'ਤੇ ਚੱਲ ਰਿਹਾ, ਤੁਸੀਂ ਉਹਨੂੰ ਰੋਕ ਰਹੇ ਹੋ, ਉਹ ਤੁਹਾਡੇ ਕਹੇ 'ਤੇ ਰੁਕ ਵੀ ਰਿਹਾ, ਤਾਂ ਸੱਚ ਜਾਣੋ ਅਸਲ ਦੇ ਵਿੱਚ ਉਹਦੇ ਅੰਦਰ ਬਰੂਦ ਭਰਿਆ ਜਾ ਰਿਹਾ। ਉਹ ਬਰੂਦ ਜਦੋਂ ਫਟ ਜਾਣਾ, ਕਿਉਂ ਸੁਣਾ ਵੀ ਮੈਂ ਤੇਰੀ, ਜਦੋਂ ਉਹਨੂੰ ਸਮਝ ਨਹੀਂ, ਜਦੋਂ ਉਹਦੇ ਸਿਤਾਰੇ ਉੱਦਾਂ ਦੇ ਚੱਲਣੇ ਆ, ਤਾਂ ਉਸਨੂੰ ਫਿਰ ਉਹ ਚੀਜ਼ਾਂ ਸਾਰੀਆਂ ਬਰੂਦ ਦੀ ਤਰ੍ਹਾਂ ਫਟਣੀਆਂ ਨੇ ਅਤੇ ਫਿਰ ਉਹ ਹਾਲਾਤ ਉੱਦਾਂ ਦੇ ਹੋ ਜਾਣੇ ਆ ਅਤੇ ਫਿਰ ਨੁਕਸਾਨ ਕਿਸ ਨੂੰ ਹੈ? ਸਾਨੂੰ। ਨੁਕਸਾਨ ਕਿਸ ਨੂੰ ਹੈ? ਉਹਨੂੰ ਜਿਹਨੇ ਦੂਜੇ 'ਤੇ ਬੰਦਸ਼ਾਂ ਲਾਈਆਂ। ਬੰਦਸ਼ਾਂ ਲਾਉਣੀਆਂ ਅਸਲ 'ਚ ਬੰਦ ਹੋ ਜਾਣ ਤਾਂ ਝੂਠ ਹਮੇਸ਼ਾ ਲਈ ਖਤਮ ਹੋ ਜੇ, ਕਦੇ ਨਾ ਬੋਲਿਆ ਜਾਵੇ। ਸ਼ੱਕ ਬੰਦ ਹੋ ਜੇ ਤਾਂ ਝੂਠ ਬੰਦ ਹੋ ਜਾਵੇ। ਕੁਐਸਚਨ ਬੰਦ ਹੋ ਜਾਣ ਤਾਂ ਹਰ ਚੀਜ਼ ਬੰਦ ਹੋ ਜਾਵੇ। ਕਿਉਂ? ਕਿਉਂਕਿ ਸਾਨੂੰ ਆਦਤ ਹੈ ਹਰ ਕਿਸੇ ਨੂੰ ਆਪਣੇ ਅਨੁਸਾਰ ਚਲਾਉਣ ਦੀ ਤੇ ਕੁਐਸਚਨ ਕਰਨ ਦੀ। ਕਿੱਥੇ ਗਏ ਸੀ, ਕਿਉਂ ਗਏ ਸੀ, ਕੌਣ ਮਿਲਿਆ ਸੀ, ਅੱਜ ਘਰ ਕੌਣ ਆਇਆ ਸੀ, ਮੇਰੇ ਪਿੱਛੋਂ ਕਿਹਦੇ ਨਾਲ ਗੱਲ ਕੀਤੀ, ਮੇਰੇ ਕਿਹਦਾ ਕਿਹਦਾ ਫੋਨ ਆਇਆ ਸੀ, ਕੀ ਕਹਿ ਰਹੇ ਸੀ, ਕਿਹਦੇ ਨਾਲ ਕੀ ਗੱਲ ਹੋਈ ਸੀ। ਇਹ ਆਮ ਜਿਹੇ ਕੁਐਸਚਨ ਨੇ ਆਪਾਂ ਘਰ ਦੇ ਵਿੱਚ। ਜਿਹੜਾ ਗਿਆ ਉਹਨੇ ਘਰ ਆ ਕੇ ਪੁੱਛਣੇ ਆ ਤੇ ਜਿਹੜਾ ਘਰ 'ਚ ਹੈ ਉਹਨੇ ਜਿਹੜਾ ਘਰੋਂ ਆਇਆ ਉਹਨੂੰ ਪੁੱਛਣੇ ਆ, ਕਿੱਥੇ ਗਏ ਸੀ, ਕਿਹਨੂੰ ਕਿਹਨੂੰ ਮਿਲੇ, ਕੀ ਕੀ ਗੱਲ ਹੋਈ, ਅੱਜ ਕੰਮ 'ਤੇ ਕੀ ਹੋਇਆ, ਅੱਜ ਦੁਕਾਨ 'ਤੇ ਕੀ ਹੋਇਆ। ਦੇਖੋ, ਠੀਕ ਹੈ, ਕਈ ਵਾਰੀ ਪਿਆਰ ਮੁਹੱਬਤ ਹੱਕ ਦੇ ਵਿੱਚ ਅਸੀਂ ਇਹ ਚੀਜ਼ਾਂ ਪੁੱਛਦੇ ਹਾਂ, ਪਰ ਕੀ ਲੋੜ ਪਈ ਹੈ, ਕੀ ਲੋੜ ਪਈ ਹੈ ਦੱਸੋ? ਆਪਣਾ ਆਪਣਾ ਕੰਮ, ਆਪਣਾ ਆਪਣਾ ਕਰਮ ਬਣ ਗਿਆ ਹੈ, ਆਪਣੀ ਆਪਣੀ ਕਰਮ ਕਰਨ ਦੀ ਨੀਅਤ ਬਣ ਗਈ ਹੈ। ਜਿਸ ਅਨੁਸਾਰ ਅਸੀਂ ਆਪਣਾ ਕਰਮ ਕਰਦੇ ਹਾਂ, ਉਹ ਸਾਡੀ ਨੀਅਤ ਬਣ ਗਈ ਹੈ, ਪਰ ਅਸਲ ਦੇ ਵਿੱਚ ਕੁਐਸਚਨ ਤੁਹਾਡੀ ਪਹਿਰੇਦਾਰੀ ਬਣ ਗਈ ਹੈ। ਤੇ ਜਦੋਂ ਅਸੀਂ ਪਹਿਰੇਦਾਰੀ ਕਰਨੀ ਸ਼ੁਰੂ ਕਰ ਦਈਏ ਤੇ ਫਿਰ ਪਰੇਸ਼ਾਨ ਕੌਣ? ਅਸੀਂ ਵੀ ਤੇ ਅਗਲਾ ਵੀ। ਹੁਣ ਪਹਿਲਾਂ ਪਹਿਲਾਂ ਅਗਲੇ ਨੇ ਆਪਣੇ ਆਪ ਨੂੰ ਉਹ ਕਰ ਦੇਣਾ ਕਿ ਪੁੱਛਿਆ ਜਾਣਾ, ਆਹ ਨਹੀਂ ਦੱਸਣਾ। ਓਕੇ, ਘਰ ਕੌਣ ਆਇਆ ਸੀ? ਬੱਚਿਆਂ ਨੂੰ। ਇਹ ਨਾ ਦੱਸਿਓ ਕਿ ਕੀ ਹੋਇਆ ਸੀ। ਕਿਉਂ? ਕਿਉਂਕਿ ਉਹਦੇ ਹਾਲਾਤ, ਉਹਨੇ ਗੱਲ ਕੀਤੀ ਨਹੀਂ ਕਿ ਪਹਿਲਾਂ ਤੋਂ ਹੀ ਚਾਰ ਕੁਐਸਚਨ ਹੋਰ, ਉਹ ਕੀ ਸੀ, ਕਿਉਂ ਸੀ, ਕਾਹਤੇ ਸੀ, ਕਿੱਦਾਂ ਸੀ, ਆਹ ਨਹੀਂ ਸੀ ਕਰਨਾ, ਉਹਨੂੰ ਇਹ ਨਹੀਂ ਸੀ ਦੇਣਾ, ਉਹਨੂੰ ਆਹ ਨਹੀਂ ਸੀ ਲੈਣਾ, ਉਹਨੂੰ ਆਹ ਨਹੀਂ ਸੀ ਦੱਸਣਾ। ਆਹੀ ਚੀਜ਼ਾਂ ਹੋ ਗਈਆਂ। ਤੇ ਇਹ ਕੀ ਹੋਈ? ਇਹ ਕੀ ਹੈ? ਇਹ ਅਸੀਂ ਹੀ ਜਾਲ ਬੁਣ ਰਹੇ ਹਾਂ ਆਪਣੇ ਦਿਨ ਦਾ। ਅਸੀਂ ਹੀ ਅਸਲ ਦੇ ਵਿੱਚ ਇੱਕ ਵਿਉਂਤ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਬਣਾ ਦਿੰਦੇ ਹਾਂ ਕਿ ਇੱਕ ਅਜੀਬ ਜਿਹੀ ਬਣਾਤੀ ਅਸੀਂ ਵੇ, ਹੈ ਨਾ, ਰਸਤਾ ਬਣਾਤਾ ਕਿ ਉੱਦਾਂ ਹੀ ਅਸੀਂ ਆਪਣੀ ਜ਼ਿੰਦਗੀ ਨੂੰ ਉਸ ਰਸਤੇ 'ਤੇ ਹੀ ਤੋਰ ਲਿਆ। ਤੇ ਉੱਦਾਂ ਹੀ ਫਿਰ ਆਹ ਕਰਦੇ ਆ ਜੀ, ਫਿਰ ਉਹ ਕਰਦੇ, ਪਰ ਅਗਲਾ ਕਰੂਗਾ ਹੀ, ਕਰੂਗਾ ਹੀ। ਅਸੀਂ ਉਸ ਤਰ੍ਹਾਂ ਦੇ ਤਰੀਕੇ ਬਣਾਏ ਆ, ਤੇ ਜਿਹੜੇ ਤਰੀਕੇ ਬਣਾਏ ਆ ਉਹੀ ਤੇ ਸਲੀਕੇ ਸਿਖਾਉਂਦੇ ਆ ਫਿਰ। ਤੇ ਜਿਹੜੇ ਸਲੀਕੇ ਬਣ ਜਾਂਦੇ ਆ ਤੇ ਫਿਰ ਅਸੀਂ ਕਹਿੰਦੇ ਆ ਕਿ ਸਾਡੇ ਨਾਲ ਐਂ ਹੋ ਗਿਆ ਤੇ ਸਾਡੇ ਨਾਲ ਐਂ ਹੋ ਗਿਆ, ਸਾਡੇ ਤੇ ਇੱਦਾਂ ਕਰਦੇ ਸੀ ਅਗਲੇ। ਨਾ ਕੁਐਸਚਨ ਕਰੋ ਤੇ ਅਗਲਾ ਨਾ ਲੁਕਾਵੇ, ਨਹੀਂ ਲੁਕਾਊਗਾ ਤੇ ਸਮਝੋ ਤੁਸੀਂ ਆਪੇ ਝੂਠ ਖਤਮ। ਝੂਠ ਸੱਚ ਵੈਸੇ ਕੁਛ ਨਹੀਂ ਹੈ। ਝੂਠ ਉਹ ਹੈ ਜੋ ਆਪਣੇ ਆਪ ਨੂੰ ਬਚਾਉਣ ਦੇ ਲਈ ਜਾਂ ਕੁਛ ਆਪਣੇ ਹਾਲਾਤ ਨੂੰ ਬਦਲਣ ਦੇ ਲਈ ਹਰ ਇਨਸਾਨ ਆਪਣੇ ਤਰੀਕੇ ਨਾਲ ਕਰਦਾ, ਤੇ ਸੱਚ ਉਹ ਹੈ ਜਿਹੜਾ ਜਿਸ ਤਰ੍ਹਾਂ ਹੈ ਉਸ ਤਰ੍ਹਾਂ ਅਸੀਂ ਉਸ ਚੀਜ਼ ਨੂੰ ਆਪਣੇ ਤਰੀਕੇ ਨਾਲ ਪੇਸ਼ ਕਰਦੇ ਹਾਂ। ਪਰ ਅਸਲ 'ਤੇ ਤੁਹਾਨੂੰ ਸਹੀ ਦੱਸਾਂ ਨਾ, ਇੱਕ ਸੱਚ ਵੀ ਚਾਰ ਜਾਣਿਆਂ ਤੋਂ ਬਾਅਦ ਪੰਜਵੇਂ ਜਾਣੇ ਵਿੱਚ ਜਾ ਕੇ ਅਜੀਬ ਹੀ ਹੋ ਜਾਂਦਾ, ਕਿਸੇ ਹੋਰ ਹੀ ਤਰੀਕੇ ਨਾਲ ਉਹ ਗੱਲ ਹੋ ਜਾਂਦੀ ਹੈ। ਇਹ ਪ੍ਰੈਕਟੀਕਲ ਹੈ, ਸਾਇੰਸ ਹੈ, ਆਪਾਂ ਜਾਣਦੇ ਹਾਂ। ਚਲੋ, ਦੋ ਤਿੰਨ ਗੱਲਾਂ ਬਾਰੇ ਜਿਹੜੇ ਟੌਪਿਕ ਤੇ ਆਪਾਂ ਗੱਲ ਕੀਤੀ ਹੈ, ਤੁਸੀਂ ਸਮਝਦਾਰ ਹੋ ਕਿਸ ਪ੍ਰਤੀ ਇਸ਼ਾਰਾ ਸੀ ਤੇ ਕਿਸ ਤਰ੍ਹਾਂ ਸੀ। ਤੇ ਅੱਜ ਆਪਾਂ 19 ਜਨਵਰੀ 2025 ਐਤਵਾਰ ਦੀ ਗੱਲ ਕਰਨੀ ਹੈ। ਉੱਤਰਾ ਫਾਲਗੁਨੀ ਨਕਸ਼ਤਰ ਹੈ, ਛਠੀ ਤਿਥੀ ਹੈ ਅੱਜ। ਪੰਚਮੀ ਤਿਥੀ ਸਵੇਰੇ 7:32 ਤੱਕ ਰਹੇਗੀ ਤੇ ਉਸ ਤੋਂ ਬਾਅਦ ਛਠੀ ਤਿਥੀ ਦਾ ਕ੍ਰਿਸ਼ਨ ਪੱਖ ਚੱਲ ਰਿਹਾ, ਤੁਸੀਂ ਜਾਣਦੇ ਹੋ ਨੇਰ ਪੱਖ। ਉੱਤਰਾ ਫਾਲਗੁਨੀ ਨਕਸ਼ਤਰ 5:31 ਤੱਕ ਰਹੇਗਾ, ਅਤੀਕੰਡ ਯੋਗ ਰਹੇਗਾ। ਤੇ ਸੂਰਜ ਮਹਾਰਾਜ ਉੱਤਰਾ ਫਾਲਗੁਨੀ ਯਾਨੀ ਸੂਰਜ ਦੇ ਨਕਸ਼ਤਰ ਦੇ ਵਿੱਚ ਕਿੱਥੇ ਬੈਠੇ ਆ? ਕੰਨਿਆ ਰਾਸ਼ੀ ਵਿੱਚ ਚੰਦਰ ਕੇਤੂ ਦਾ ਗ੍ਰਹਿਣ ਯੋਗ ਲੱਗਿਆ ਹੋਇਆ, ਠੀਕ ਹੈ। ਚੰਦਰ ਕੇਤੂ ਦੇ ਗ੍ਰਹਿਣ ਯੋਗ ਤੇ ਰਾਹੂ ਦੀ ਦ੍ਰਿਸ਼ਟੀ ਰਹੇਗੀ, ਕੀ ਪ੍ਰਭਾਵ ਪਵੇਗਾ ਇਸ ਬਾਰੇ ਆਪਾਂ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਾ। ਅੱਛਾ, ਰਾਹੂ ਕਾਲ ਦਾ ਟਾਈਮ 4:30 ਵਜੇ ਤੋਂ ਲੈ ਕੇ 6 ਵਜੇ ਤੱਕ ਰਹਿਣ ਵਾਲਾ ਅੱਜ, ਠੀਕ ਹੈ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰੀਏ ਤਾਂ ਛੇਵੇਂ ਸਥਾਨ ਵਿੱਚ ਚੰਦਰਮਾ, ਸੂਰਜ ਦਾ ਨਕਸ਼ਤਰ, ਠੀਕ ਹੈ, ਓਕੇ ਹੈ, ਮਿੱਤਰ ਹੈ। ਪਰ ਚੰਦਰ ਕੇਤੂ ਦਾ ਗ੍ਰਹਿਣ ਯੋਗ, ਮਨ ਕਈ ਵਾਰ ਭਟਕਾ ਵਾਲੇ ਪਾਸੇ ਨੂੰ ਜਾਏਗਾ, ਤਾਂ ਉਸ ਨੂੰ ਬਚਾਉਣ ਦੇ ਲਈ ਮੈਡੀਟੇਸ਼ਨ ਕਰਨੀ ਅੱਜ ਜ਼ਰੂਰੀ ਹੋ ਜਾਏਗੀ। ਕਾਲਾ ਨੀਲਾ ਰੰਗ ਪਾਉਣਾ ਨਹੀਂ ਤੇ ਰਾਤ ਨੂੰ ਭੁੱਲ ਕੇ ਦੁੱਧ ਨਹੀਂ ਪੀਣਾ। ਚੰਦਰ ਕੇਤੂ ਦੇ ਗ੍ਰਹਿਣ ਯੋਗ ਲਈ ਬੱਚਿਆਂ ਨੂੰ ਕੇਲੇ ਦੇ ਸਕਦੇ ਹੋ। ਟੌਰਸ ਬ੍ਰਿਖ ਰਾਸ਼ੀ ਵਾਲੇ, ਬ੍ਰਿਖ ਰਾਸ਼ੀ ਲਈ ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਬਿਨਾਂ ਵਜ੍ਹਾ ਤੋਂ ਖਿਝਣਾ, ਬਿਨਾਂ ਵਜ੍ਹਾ ਤੋਂ ਇਰੀਟੇਟ ਹੋਣਾ, ਬਿਨਾਂ ਵਜ੍ਹਾ ਤੋਂ ਕਿਸੇ ਨਾਲ ਬਹਿਸਬਾਜ਼ੀ ਕਰਨਾ ਤੁਹਾਡਾ ਹੀ ਨੁਕਸਾਨ ਕਰਾਏਗੀ। ਕੋਈ ਨਾ ਕੋਈ ਮਸਲਸ ਪ੍ਰੋਬਲਮ ਤੰਗ ਕਰ ਸਕਦੀ ਆ, ਤਾਂ ਕੀ ਕਰੋ, ਗੁਰੂ ਲਗਨ ਵਿੱਚ ਹੈ, ਆਪਣੇ ਇਸ਼ਟ ਨੂੰ ਕਾਲੇ ਚਿੱਟੇ ਤਿਲ ਲੈ ਕੇ ਜਲ ਪ੍ਰਵਾਹ ਵੀ ਕਰ ਸਕਦੇ ਹੋ ਤੇ ਚਿੱਟੇ ਫੁੱਲ, ਚਿੱਟੀਆਂ ਕਲੀਆਂ ਰਾਧਾ ਕ੍ਰਿਸ਼ਨ ਦੇ ਚੜ੍ਹਾ ਵੀ ਸਕਦੇ ਹੋ। ਜੈਮਿਨੀ ਯਾਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦੇ ਲਈ ਸੂਰਜ ਦਾ ਨਕਸ਼ਤਰ ਮਿੱਤਰ, ਆਪਣੀ ਹਿੰਮਤ ਕਰਨ ਤੇ ਹੀ ਆਪਣੇ ਕੰਮ ਹੋਣਗੇ। ਐਵੇਂ ਲੇਜ਼ੀਪਨ ਕਰਨਾ, ਕੋਈ ਨਹੀਂ ਕੱਲ੍ਹ ਤੇ ਟਾਲ ਦੇਣਾ, ਕੰਮ ਸਮਝਦਾਰੀ ਨਹੀਂ ਹੈ। ਮੰਗਲ ਦੂਸਰੇ ਆ, ਭਰਾ ਨਾਲ ਸੰਬੰਧ ਅੱਛੇ ਰੱਖੋ। ਸੂਰਜ 8ਵੇਂ ਸਥਾਨ ਵਿੱਚ ਹੈ, ਤਾਂ ਸ਼ੁਭ ਕੰਮ ਥੋੜ੍ਹੇ ਲੇਟ, ਸਰਕਾਰੀ ਕੰਮ ਥੋੜ੍ਹੇ ਲੇਟ ਅਗਲੇ ਹਫਤੇ ਵੀ ਹੋਣ ਵਾਲੇ ਆ, ਕਿਉਂਕਿ ਚੰਦਰ ਕੇਤੂ ਦਾ ਗ੍ਰਹਿਣ ਯੋਗ ਤੁਹਾਡੇ ਕਿਸ ਜਗ੍ਹਾ ਤੇ? ਸੁੱਖ ਸਥਾਨ ਤੇ। ਮਾਤਾ ਦੀ ਸਿਹਤ ਦਾ ਧਿਆਨ ਰੱਖਣਾ ਜ਼ਰੂਰੀ ਹੋ ਗਿਆ। ਪਾਣੀ ਤੋਂ ਲੰਘ ਰਹੇ ਹੋ ਤਾਂ ਚੌਲ ਜਲ ਪ੍ਰਵਾਹ ਕਰ ਦਿਓ। ਕੈਂਸਰ ਕਰਕ ਰਾਸ਼ੀ ਦੇ ਲਈ ਧਨ, ਬਿਜ਼ਨਸ, ਕੰਮ ਕਾਰ ਲਈ ਅੱਜ ਦਾ ਦਿਨ ਚੰਗਾ। ਕਿਸੇ ਨਾਲ ਫੋਨ ਤੇ ਹੀ ਡੀਲ ਹੋਵੇ ਭਾਵੇਂ, ਪਰ ਚੰਗੀ ਗੱਲਬਾਤ ਹੋਏਗੀ। ਮੰਗਲ ਲਗਨ ਵਿੱਚ ਕੌਨਫੀਡੈਂਸ ਵੀ ਵਧਾਏਗਾ, ਪਰ ਤੀਜੇ ਚੰਦਰ ਕੇਤੂ ਬਾਂਹ ਮੋਢੇ ਵਿੱਚ ਦਰਦ ਤੇ ਗਲੇ ਦੀ ਪ੍ਰੋਬਲਮ ਦੇ ਸਕਦਾ ਹੈ, ਤਾਂ ਥੋੜ੍ਹੀਆਂ ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ ਧਿਆਨ ਨਾਲ ਕਰਨਾ ਹੈ। ਤੇ ਸੂਰਜ ਦਾ ਨਕਸ਼ਤਰ ਮਿੱਤਰ ਹੈ, ਜਲਦੀ ਉੱਠੋ, ਸੂਰਜ ਦੇ ਦਰਸ਼ਨ ਕਰੋ, ਸੈਰ ਕਰੋ, ਵਧੀਆ। ਲਿਓ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਜ਼ਿਆਦਾ ਬੋਲਣ ਨਾਲ ਜ਼ਿਆਦਾ ਭੇਤ ਖੁੱਲਣਗੇ ਤੇ ਜ਼ਿਆਦਾ ਭੇਤ ਖੁੱਲਣ ਨਾਲ ਜ਼ਿਆਦਾ ਨੁਕਸਾਨ ਹੋਣਗੇ। ਤਾਂ ਚੰਗੀ ਗੱਲ ਹੈ, ਮੁੱਠੀ ਬੰਦ ਦੀ ਚੰਗੀ ਵਾਲੀ ਗੱਲ ਹੈ ਨਾ ਜਿਹੜੀ, ਉਹ ਕਰਨੀ, ਆਪਣੇ ਭੇਤ ਕਿਸੇ ਨੂੰ ਦੇਣੇ ਨਹੀਂ ਹੈ। ਕੰਮਕਾਰ ਦੀ ਰਫਤਾਰ ਪਹਿਲਾਂ ਦੀ ਤਰ੍ਹਾਂ ਰਹੇਗੀ। ਸ਼ੁਭ ਸ਼ੁਭ ਬੋਲਣਾ, ਚੰਗਾ ਚੰਗਾ ਬੋਲਣਾ, ਭਾਵੇਂ ਕੋਈ ਪਰੇਸ਼ਾਨੀ ਹੈ ਤਾਂ ਵੀ ਇਹੀ ਕਹਿਣਾ ਕਿ ਠੀਕ ਹੋ ਜਾਏਗੀ, ਕੋਈ ਵੱਡੀ ਗੱਲ ਨਹੀਂ ਹੈ। ਦੁੱਧ ਮੱਥੇ ਤੇ ਲਾਓ ਤੇ ਦੁੱਧ ਦਾ ਪੈਕੇਟ ਮੰਦਰ ਰੱਖੋ। ਵਰਗੋ ਕੰਨਿਆ ਰਾਸ਼ੀ ਦੇ ਲਈ ਸਿਤਾਰੇ, ਸੂਰਜ ਦਾ ਨਕਸ਼ਤਰ, ਥੋੜ੍ਹਾ ਖੱਜਲ ਖੁਆਰ, ਜੀਵਨ ਸਾਥੀ ਦੀ ਸਿਹਤ ਥੋੜ੍ਹੀ ਖਰਾਬ ਹੋ ਸਕਦੀ ਹੈ, ਧਿਆਨ ਰੱਖੋ। ਚੰਦਰ ਕੇਤੂ ਲਗਨ ਵਿੱਚ ਹੈ ਤੇ ਥੋੜ੍ਹਾ ਜਿੱਦ ਕੇ ਅੜ ਕੇ ਕੰਮ ਨਾ ਕਰੋ। ਘਰ ਵਿੱਚ ਕੁਛ ਨਾ ਕੁਛ ਕੰਮਕਾਰ ਜ਼ਰੂਰ ਹੋਣਗੇ ਤੇ ਘਰੇਲੂ ਪਰੇਸ਼ਾਨੀਆਂ ਘਟਣਗੀਆਂ, ਪਰ ਥੋੜ੍ਹੀ ਕੈਲਸ਼ੀਅਮ ਦੀ ਕਮੀ, ਥੋੜ੍ਹਾ ਬੈਕ ਪੇਨ ਰਹਿ ਸਕਦੀ ਹੈ। ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰੋ ਤੇ ਕੱਚ ਦਾ ਗਲਾਸ ਨਾ ਵਰਤੋ। ਲਿਬਰਾ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਦੇ ਲਈ ਥੋੜ੍ਹੀ ਮਾਨਸਿਕ ਕਲਪਾਹਟ ਰਹਿ ਸਕਦੀ ਆ। ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਪਿਤਾ ਦੀ ਸਲਾਹ ਨਾਲ ਕੀਤੇ ਕੰਮ ਤੇ ਅੱਗੇ ਵਧਣਾ ਦੋਨੋਂ ਹੀ ਸ਼ੁਭ ਫਲ ਦੇਣਗੇ। ਜੇ ਸੂਰਜ ਦਾ ਨਕਸ਼ਤਰ ਹੈ ਤਾਂ ਸੂਰਜ ਤੁਹਾਡੇ ਇਨਕਮ ਦਾ ਮਾਲਕ ਹੈ, ਤਾਂ ਕਿਤੇ ਵੀ ਕੋਈ ਡੀਲ ਕਰਨੀ ਹੈ ਤਾਂ ਪਿਤਾ ਦੀ ਸਲਾਹ ਜ਼ਰੂਰੀ ਲੈ ਲੈਣੀ ਹੈ। ਬਦਨਾਮੀ ਤੋਂ ਬਚਣਾ ਹੈ, ਕਿਸੇ ਦੀ ਜ਼ਮਾਨਤ ਕਮਾਨਤ ਦੇ ਵਿੱਚ ਆਪ ਨਹੀਂ ਉਲਝਣਾ। ਕੰਨਾਂ ਪਿੱਛੇ ਇਤਰ ਲਗਾਓ, ਸ਼ੁੱਕਰ ਨੂੰ ਸ਼ੁਭ ਕਰਨ ਲਈ ਗਾਂ ਨੂੰ ਰੋਟੀ ਪਾਓ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਮੰਗਲ ਵਧੀਆ, ਸੂਰਜ ਦਾ ਨਕਸ਼ਤਰ ਵੀ ਵਧੀਆ, ਕੌਨਫੀਡੈਂਸ ਪੂਰਾ ਤੁਹਾਡਾ ਆਪਣਾ, ਸਰਕਾਰੀ ਦਰਬਾਰੇ ਅੱਛਾ, ਸਰਕਾਰੀ ਨੌਕਰੀ ਕਰਨ ਵਾਲਿਆਂ ਲਈ ਅੱਛਾ। ਚੰਦਰ ਕੇਤੂ ਦਾ ਗ੍ਰਹਿਣ ਯੋਗ ਮਾਂ ਦੀ ਸਿਹਤ ਖਰਾਬ ਕਰ ਸਕਦਾ, ਥੋੜ੍ਹਾ ਇਮੋਸ਼ਨਲ ਕਰ ਸਕਦਾ ਤੁਹਾਨੂੰ ਤੁਹਾਡੇ ਗ੍ਰਹਿਾਂ ਨੂੰ ਲੈ ਕੇ, ਠੀਕ। ਤਾਂ ਕਾਲਾ ਨੀਲਾ ਰੰਗ ਪਾਉਣਾ ਨਹੀਂ ਬਿਲਕੁਲ ਵੀ, ਰਸੋਈ 'ਚ ਬੈਠ ਕੇ ਰੋਟੀ ਜ਼ਰੂਰ ਖਾ ਲੈਣੀ ਹੈ ਤੇ ਕੋਸ਼ਿਸ਼ ਕਰਨੀ ਹੈ ਤੁਸੀਂ ਕੇਲੇ ਲੈ ਕੇ ਬੱਚਿਆਂ ਨੂੰ ਦਿਓ ਜਾਂ ਕੇਲੇ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ।
ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰਦੇ ਹਾਂ। ਧਨੂ ਰਾਸ਼ੀ ਵਾਲਿਆਂ ਦੇ ਲਈ 10ਵੇਂ ਚੰਦਰ ਕੇਤੂ ਦਾ ਗ੍ਰਹਿਣ ਜੋ ਰਹੇਗਾ ਤੇ ਸੂਰਜ ਦਾ ਨਕਸ਼ਤਰ ਮਿੱਤਰ ਹੀ ਹੈ। ਮੰਗਲ ਭਾਵੇਂ 8ਵੇਂ ਸਥਾਨ ਵਿੱਚ ਹੈ, ਪਰ ਗੁੱਸੇ ਤੇ ਕੰਟਰੋਲ ਤੁਹਾਨੂੰ ਆਪਣੇ ਆਪ ਤੇ ਰੱਖਣਾ ਚਾਹੀਦਾ ਹੈ। ਭੈਣ ਭਾਈ ਨਾਲ ਸੰਬੰਧਾਂ ਵਿੱਚ ਸੁਧਾਰ ਦੇ ਲਈ ਥੋੜਾ ਹਲੀਮੀ ਨਾਲ ਪੇਸ਼ ਆਓ ਔਰ ਘੱਟ ਬੋਲੋ। ਸੂਰਜ ਦੂਸਰੇ ਹੈ, ਜ਼ੁਬਾਨ ਦਾ ਤੱਤਾਪਣ ਰਿਸ਼ਤੇ ਖਰਾਬ ਕਰ ਦੇਵੇਗਾ। ਆਪਣੀ ਸੁਣਾਣੀ ਚੰਗੀ ਗੱਲ ਹੈ, ਪਰ ਦੂਜੇ ਦੀ ਵੀ ਸੁਣ ਲੈਣੀ ਚਾਹੀਦੀ ਹੈ। ਕੁੱਤੇ ਨੂੰ ਰੋਟੀ ਜ਼ਰੂਰ ਪਾਓ। ਕੈਪਰੀਕੋਨ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਮਕਰ ਰਾਸ਼ੀ ਵਾਲਿਆਂ ਦੇ ਕੋਈ ਨਾ ਕੋਈ ਕਿਸੇ ਨਾ ਕਿਸੇ ਤਰ੍ਹਾਂ ਦਾ ਨੁਕਸਾਨ ਚੰਦਰ ਕੇਤੂ ਦੇ ਗ੍ਰਹਿਣ ਕਰਕੇ ਹੋ ਸਕਦਾ ਹੈ, ਕੋਈ ਪਰੇਸ਼ਾਨੀ ਵੱਧ ਸਕਦੀ ਹੈ ਔਰ ਇਸ ਦੇ ਲਈ ਤੁਹਾਨੂੰ ਆਪਣੇ ਭੇਤ ਕਿਸੇ ਨੂੰ ਦੇਣੇ ਨਹੀਂ ਤੇ ਚੱਲਦੇ ਪਾਣੀ ਦੇ ਵਿੱਚ ਤਕਰੀਬਨ ਚੌਲ, ਹਲਦੀ, ਦੁੱਧ ਜਲ ਪ੍ਰਵਾਹ ਕਰ ਦਿਓ। ਕੁੱਤੇ ਨੂੰ ਰੋਟੀ ਪਾਣੀ ਵੀ ਤੁਹਾਡੇ ਲਈ ਸ਼ੁਭ ਹੈ ਤੇ ਉਸ ਤੋਂ ਜ਼ਿਆਦਾ ਸ਼ੁਭ ਕੀ ਹੈ? ਧੁੱਪ ਵਿੱਚ ਸਿਰ ਢੱਕ ਕੇ ਰੱਖਣਾ। ਅਗਰ ਧੁੱਪ ਨਿਕਲੇ ਤਾਂ ਵਾਈਟ ਕਲਰ ਨਾਲ ਕਵਰ ਕਰਕੇ ਰੱਖੋ ਆਪਣੇ ਸਿਰ ਨੂੰ। ਸੂਰਜ ਲਗਨ ਵਿੱਚ ਅਸ਼ਟਮੇਸ਼ ਚੱਲ ਰਿਹਾ ਤੇ ਸ਼ੁੱਕਰ ਸ਼ਨੀ ਕਿਸੇ ਚੀਜ਼ ਦੀ ਕਮੀ ਤਾਂ ਨਹੀਂ ਦੇਣਗੇ, ਪਰ ਆਲੇ ਦੁਆਲੇ ਸਰਕਲ ਦਾ ਧਿਆਨ ਰੱਖੋ, ਧੋਖਾ ਹੋ ਸਕਦਾ, ਨੁਕਸਾਨ ਹੋ ਸਕਦਾ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਸੂਰਜ ਦਾ ਨਕਸ਼ਤਰ ਨਾ ਮਕਰ ਰਾਸ਼ੀ ਦਾ ਮਿੱਤਰ ਹੈ ਤੇ ਨਾ ਕੁੰਭ ਰਾਸ਼ੀ ਦਾ ਮਿੱਤਰ ਹੈ, ਕਿਉਂਕਿ ਸੂਰਜ ਹੈ ਤੇ ਸੂਰਜ ਪਹਿਲਾਂ ਤੋਂ ਹੀ ਤੁਹਾਡੀ ਰਾਸ਼ੀ ਤੋਂ 12ਵੇਂ ਸਥਾਨ ਵਿੱਚ ਬਣਿਆ ਹੋਇਆ। ਦੂਜੇ ਦੀਆਂ ਗੱਲਾਂ ਕਰਦੇ ਰਹਿਣੀਆਂ, ਦੂਜੇ 'ਚ ਕਮੀਆਂ ਲੱਭਦੇ ਰਹਿਣਾ, ਕਿੱਧਰ ਦੀ ਸਮਝਦਾਰੀ ਹੈ? ਆਪਣੇ ਆਪ ਵਿੱਚ ਥੋੜੀ ਜਿਹੀ ਚੇਂਜ ਕਰਨ ਦੀ ਕੋਸ਼ਿਸ਼ ਕਰੋ ਜੀ, ਤਾਂ ਹੀ ਤੁਹਾਡਾ ਫਾਇਦਾ ਕਿਤੇ ਨਾ ਕਿਤੇ ਤੁਹਾਨੂੰ ਅੱਗੇ ਵਧਣ ਵਿੱਚ ਤੁਹਾਡੇ ਮਾਨਸਿਕ ਤੇ ਦਿਮਾਗੀ ਤੌਰ ਤੇ ਪਰੇਸ਼ਾਨੀਆਂ ਨੂੰ ਘੱਟ ਕਰੇਗਾ ਤੇ ਨਾਲ ਇਸ ਦਾ ਮਨੋਬਲ ਵੀ ਵਧਾਏਗਾ। ਦੂਸਰਾ ਸਭ ਤੋਂ ਜ਼ਰੂਰੀ, ਸ਼ੁੱਕਰ ਸ਼ਨੀ ਦੀ ਸ਼ੁਭਤਾ ਦੇ ਲਈ ਅੱਜ ਐਤਵਾਰ ਦਾ ਦਿਨ ਹੈ ਤੇ ਅਗਰ ਕਿਤੇ ਬਾਂਦਰ ਮਿਲ ਜਾਣ ਤਾਂ ਉਹਨਾਂ ਨੂੰ ਖਾਣਾ ਦੇ ਕੇ ਆਓ। ਸੂਰਜ 12ਵੇਂ ਦਾ ਰਿਜ਼ਲਟ ਸ਼ੁਭ ਮਿਲੇਗਾ ਤੇ ਇਹਦਾ ਉਪਾਅ ਵੀ ਹੋ ਜਾਏਗਾ। ਚੰਦਰ ਕੇਤੂ 8ਵੇਂ ਸਥਾਨ ਵਿੱਚ ਹੈ, ਪਰ ਜ਼ਿਆਦਾ ਲੰਬੀ ਯਾਤਰਾ ਸਿਹਤ ਹੀ ਖਰਾਬ ਕਰੇਗੀ। ਜ਼ਰੂਰੀ ਨਾ ਹੋਵੇ ਤਾਂ ਨਾ ਜਾਓ, ਨੇੜੇ ਤੇੜੇ ਬਸ ਉਪਾਅ ਕਰ ਆਓ, ਠੀਕ। ਪਾਈਸੇਸ ਯਾਨੀ ਮੀਨ ਰਾਸ਼ੀ ਦੀ ਗੱਲ ਕਰਦੇ ਹਾਂ। ਮੀਨ ਰਾਸ਼ੀ ਵਾਲਿਆਂ ਦੇ ਲਈ ਚੰਗਾ ਸਮਾਂ ਹੈ। ਇਮੋਸ਼ਨਲ ਬਹੁਤ ਹੋ ਰਹੇ ਹੋ ਤੁਸੀਂ ਆਪਣੇ ਪਰਿਵਾਰ ਨੂੰ ਲੈ ਕੇ। ਪਾਰਟੀ ਫੰਕਸ਼ਨ ਦਾ ਨਿਯੋਤਾ ਆ ਸਕਦਾ ਕੋਈ, ਮਨ ਖੁਸ਼ ਰਹੇਗਾ। ਬਜ਼ੁਰਗਾਂ ਕੋਲ ਥੋੜੀ ਦੇਰ ਬੈਠੋ ਜ਼ਰੂਰ ਘਰ ਵਿੱਚ, ਮੋਬਾਈਲ ਤੋਂ ਥੋੜੀ ਜਿਹੀ ਦੂਰੀ ਬਣਾ ਕੇ ਰੱਖੋ ਤਾਂ ਕਿ ਜੋ ਰਾਹੂ ਲਗਨ ਵਿੱਚ ਹੈ ਤੁਹਾਡੇ ਸਿਰ 'ਚ ਦਰਦ ਨਾ ਦੇਵੇ, ਠੀਕ ਹੈ। ਤੇ ਹਾਂ, ਇਹ ਵੀ ਜ਼ਰੂਰੀ ਹੈ ਕਿ ਮੱਥੇ ਜੀਭ ਧੁੰਨੀ ਤੇ ਕੇਸਰ ਲਗਾ ਲਓ ਤੇ ਹੋਰ ਜ਼ਿਆਦਾ ਵਧੀਆ ਹੋ ਜਾਂਦਾ ਹੈ। ਕੌਣ? ਬ੍ਰਹਿਸਪਤ। ਬਿਲਕੁਲ ਸਹੀ, ਸਮਝਦਾਰ ਤੁਸੀਂ। ਚਲੋ, ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਦਿਨ ਨੂੰ ਕਿੱਦਾਂ ਬੈਸਟ ਬਣਾ ਸਕਦੇ ਹਾਂ। ਹਰ ਚੀਜ਼ ਦਾ ਲੌਜਿਕ ਹੈ, ਸਾਇੰਸ ਹੈ ਤੇ ਸਾਇੰਸ ਦੇ ਵਿੱਚ ਇੱਕ ਨਹੀਂ 10 ਪ੍ਰੂਫ ਤੁਹਾਨੂੰ ਦਿੱਤੇ ਜਾ ਸਕਦੇ ਆ, ਐਗਜ਼ਾਮਪਲਾਂ 10 ਦਿੱਤੀਆਂ ਜਾ ਸਕਦੀਆਂ ਨੇ। ਹਰ ਤਰ੍ਹਾਂ ਦੇ ਨਾਲ ਤੁਸੀਂ ਇਸ ਚੀਜ਼ ਨੂੰ ਸਮਝ ਕੇ ਆਪਣੇ ਆਪ ਵਿੱਚ ਪਰਿਵਰਤਨ ਕਰਕੇ ਜ਼ਿੰਦਗੀ ਨੂੰ ਬੜਾ ਸੌਖਾ, ਬੜਾ ਪਿਆਰਾ, ਬੜਾ ਵਧੀਆ ਬਣਾ ਸਕਦੇ ਹੋ। ਇਹ ਦੁਨੀਆਦਾਰੀ ਹੈ ਜੀ, ਇਹਦਾ ਮਾਲਕ ਹੀ ਸ਼ੁੱਕਰ ਹੈ, ਇਹਦਾ ਮਾਲਕ ਹੀ ਸ਼ੁੱਕਰ ਹੈ ਤੇ ਸ਼ੁੱਕਰ ਗ੍ਰਹਿ ਨੂੰ ਸ਼ੁਭ ਕਰਨਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਤੁਹਾਡੇ ਘਰ ਦਾ ਹੀ ਲਗਜ਼ਰੀ ਚੀਜ਼ਾਂ ਸ਼ੁੱਕਰ ਨੇ, ਤੁਹਾਡੇ ਘਰ ਦੀ ਸਫਾਈ ਸ਼ੁੱਕਰ ਹੈ, ਤੁਹਾਡੇ ਘਰ ਦੀ ਸਾਊਥ ਈਸਟ ਦਿਸ਼ਾ ਸ਼ੁੱਕਰ ਹੈ। ਅਗਰ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਲਗਜ਼ਰੀ ਚੀਜ਼ਾਂ ਚਾਹੀਦੀਆਂ ਨੇ, ਆਪਣੀ ਲਾਈਫ ਨੂੰ ਤੁਸੀਂ ਇੰਜੋਏ ਕਰਨਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਜ਼ਿੰਦਗੀ ਜਿਊਣ ਦੇ ਵਿੱਚ ਇੰਟਰਸਟ ਵਧੇ, ਤਾਂ ਆਪਣੇ ਘਰ ਦੀ ਸਾਊਥ ਈਸਟ ਦਿਸ਼ਾ ਨੂੰ ਲਗਜ਼ਰੀ ਬਣਾਓ, ਉੱਥੇ ਡਰਾਇੰਗ ਰੂਮ ਬਣਾਓ, ਉੱਥੇ ਵਧੀਆ ਵਧੀਆ ਚੀਜ਼ਾਂ ਰੱਖੋ, ਉੱਥੇ ਥੋੜੀ ਦੇਰ ਜ਼ਰੂਰ ਬੈਠੋ, ਪੜ੍ਹੋ ਕੁਛ, ਤਾਂ ਕਿ ਬੁੱਧ ਸ਼ੁੱਕਰ ਦਾ ਮੇਲ ਹੋਵੇ ਤੇ ਬੁੱਧ ਕੀ ਹੈ? ਦਿਮਾਗ, ਤੇ ਸ਼ੁੱਕਰ ਕੀ ਹੈ? ਧਰਤੀ। ਇਹ ਦੁਨੀਆਦਾਰੀ ਜਿੱਥੇ ਅਸੀਂ ਆਏ ਹਾਂ ਟਾਈਮ ਕੱਢਣ ਦੇ ਲਈ, ਤਾਂ ਆਪਣੇ ਆਪ ਸਾਰਾ ਕੁਝ ਸਹੀ ਹੋ ਜਾਏਗਾ। ਲੌਜਿਕ ਨਾਲ ਚੱਲੋਗੇ ਤਾਂ ਮਿਲੇਗਾ। ਉੱਪਰੋਂ ਕੁਝ ਨਹੀਂ ਗਿਰਨਾ, ਕੁਝ ਲਿਖਣ ਨਾਲ ਕੁਝ ਨਹੀਂ ਬਣਨਾ, ਕੁਝ ਕਰਨ ਦੇ ਨਾਲ ਅੱਜ ਤੱਕ ਨਾ ਕੁਝ ਹੋਇਆ ਕਰਮ ਤੇ ਕਿਸਮਤ ਤੋਂ ਬਿਨਾਂ ਔਰ ਤੁਹਾਡੀ ਮਿਹਨਤ ਤੋਂ ਬਿਨਾਂ। ਸਭ ਤੋਂ ਜ਼ਰੂਰੀ ਮਿਹਨਤ ਹੈ, ਸਭ ਤੋਂ ਜ਼ਰੂਰੀ ਤੁਹਾਡਾ ਸਹੀ ਚੁਣਿਆ ਰਸਤਾ ਹੈ, ਤੇ ਉਹ ਸਹੀ ਉਦੋਂ ਹੀ ਅਸੀਂ ਚੁਣਦੇ ਹਾਂ ਜਦੋਂ ਸਹੀ ਟਾਈਮ ਕੁਦਰਤ ਤੁਹਾਨੂੰ ਸਹੀ ਦਿਸ਼ਾ ਦਿੰਦੀ ਹੈ, ਤੇ ਕੁਦਰਤ ਸਹੀ ਦਿਸ਼ਾ ਉਦੋਂ ਦਿੰਦੀ ਹੈ ਜਦੋਂ ਅਸੀਂ ਆਪਣੇ ਸਿਤਾਰਿਆਂ ਨੂੰ, ਆਪਣੇ ਗ੍ਰਹਿਾਂ ਨੂੰ, ਆਪਣੇ ਵਾਸਤੂ ਨੂੰ, ਹਰ ਚੀਜ਼ ਨੂੰ ਸਹੀ ਤਰੀਕੇ ਨਾਲ ਬੈਲੈਂਸ ਕਰਕੇ ਚੱਲਦੇ ਹਾਂ। ਬਸ ਸਮਝੋ ਆਪਣੇ ਆਪ ਨੂੰ ਸਭ ਤੋਂ ਬੈਸਟ ਹੋ ਜੀ ਤੁਸੀਂ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।